ਜੇਕਰ ਤੁਸੀਂ ਵੀ ਹਜੇ ਤੱਕ ਆਯੁਸ਼ਮਾਨ ਕਾਰਡ ਨਹੀਂ ਬਣਵਾਇਆ, ਤਾਂ ਤੁਹਾਡੇ ਲਈ ਇੱਕ ਗੁੱਡ ਨਿਊਜ਼ ਹੈ, ਕਿਉਂਕਿ ਹੁਣ ਆਯੁਸ਼ਮਾਨ ਕਾਰਡ ਨੂੰ ਬਣਾਉਣਾ ਨਾ ਕਾਫੀ ਸੌਖਾ ਹੋ ਗਿਆ ਹੈ। ਹੁਣ ਤੁਸੀਂ ਆਪਣੇ ਘਰ ਬੈਠੇ ਬੈਠੇ 5 ਮਿੰਟਾਂ ਦੇ ਵਿੱਚ ਆਯੁਸ਼ਮਾਨ ਕਾਰਡ ਆਪਣੇ ਮੋਬਾਈਲ ਫੋਨ ਤੋਂ ਹੀ ਬਣਵਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਆਯੁਸ਼ਮਾਨ ਕਾਰਡ ਨੂੰ ਅਪਲਾਈ ਕਰਨ ਦਾ ਪੂਰਾ ਪ੍ਰੋਸੈਸ ਦੇਖਾਂਗੇ ਤੇ ਨਾਲ ਨਾਲ ਇਹ ਵੀ ਦੇਖਾਂਗੇ ਵੀ ਇਸ ਕਾਰਡ ਨੂੰ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਡਾਊਨਲੋਡ ਕਰਕੇ ਯੂਜ਼ ਕਿਵੇਂ ਕਰ ਸਕਦੇ ਹੋ। ਇਹ ਜਿਹੜਾ ਪ੍ਰੋਸੈਸ ਹੈ, ਇਹ ਹੈ ਤਾਂ 3-4 ਮਿੰਟ ਦਾ ਹੀ, ਬਟ ਇਸ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਵੀ ਇਸ ਆਯੁਸ਼ਮਾਨ ਕਾਰਡ ਦੇ ਫਾਇਦੇ ਕੀ ਨੇ ਤੇ ਸਭ ਤੋਂ ਵੱਡੀ ਗੱਲ, ਕਿਹੜੇ ਇਦਾਂ ਦੇ ਪਰਿਵਾਰ ਨੇ ਜਿਹੜੇ ਆਯੁਸ਼ਮਾਨ ਕਾਰਡ ਲਈ ਅਪਲਾਈ ਕਰ ਸਕਦੇ ਨੇ, ਯਾਨੀ ਕਿ ਐਲੀਜੀਬਲ ਨੇ, ਤੇ ਇਸ ਕਾਰਡ ਨੂੰ ਤੁਸੀਂ ਕਿੱਥੇ-ਕਿੱਥੇ ਯੂਜ਼ ਕਰ ਸਕਦੇ ਹੋ। ਤਾਂ ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਵੀ ਇਹ ਆਯੁਸ਼ਮਾਨ ਕਾਰਡ ਹੈ ਕੀ। ਆਯੁਸ਼ਮਾਨ ਬੇਸਿਕਲੀ ਸਰਕਾਰ ਦੀ ਇੱਕ ਹੈਲਥ ਇੰਸ਼ੋਰੈਂਸ ਸਕੀਮ ਹੈ, ਜਿਹਦੇ ਵਿੱਚ ਤੁਹਾਨੂੰ 5 ਲੱਖ ਤੱਕ ਦੀ ਹੈਲਥ ਇੰਸ਼ੋਰੈਂਸ ਬਿਲਕੁਲ ਫ੍ਰੀ ਮਿਲ ਜਾਂਦੀ ਹੈ। ਬੇਸਿਕਲੀ ਤੁਹਾਨੂੰ ਇੱਕ ਆਯੁਸ਼ਮਾਨ ਕਾਰਡ ਦੇ ਦਿੱਤਾ ਜਾਂਦਾ ਹੈ ਤੇ ਉਸ ਕਾਰਡ ਨੂੰ ਦਿਖਾ ਕੇ ਤੁਸੀਂ ਕਿਸੇ ਵੀ ਪ੍ਰਾਈਵੇਟ ਜਾਂ ਫਿਰ ਸਰਕਾਰੀ ਹਸਪਤਾਲ ਦੇ ਵਿੱਚ ਫ੍ਰੀ ਦੇ ਵਿੱਚ ਇਲਾਜ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਵੀ ਇਸ ਕਾਰਡ ਦੇ ਕੁਝ ਹੋਰ ਖਾਸ ਫੀਚਰਸ ਨੇ। ਪਹਿਲੀ ਗੱਲ ਤਾਂ ਇਹ ਹੈ ਵੀ ਜੇਕਰ ਤੁਹਾਡੀ ਫੈਮਿਲੀ ਦੇ ਵਿੱਚ ਕਿਸੇ ਨੂੰ ਆਲਰੇਡੀ ਕੋਈ ਪਹਿਲਾਂ ਤੋਂ ਹੈਲਥ ਇਸ਼ੂ ਹੈ ਜਾਂ ਕੋਈ ਬਿਮਾਰੀ ਹੈ, ਉਹ ਵੀ ਸਕੀਮ ਦੇ ਵਿੱਚ ਪੂਰੀ ਤਰ੍ਹਾਂ ਕਵਰ ਹੋਏਗੀ। ਮਤਲਬ ਕਿ ਜੇਕਰ ਘਰ 'ਚ ਕੋਈ ਬਜ਼ੁਰਗ ਹੈ ਜਿਹਨੂੰ ਕੋਈ ਹਾਰਟ, ਬੀਪੀ ਜਾਂ ਕੋਈ ਵੀ ਕਿਸੇ ਵੀ ਤਰੀਕੇ ਦੀ ਬਿਮਾਰੀ ਹੈ, ਉਹ ਵੀ ਪਹਿਲੇ ਦਿਨ ਤੋਂ ਇਸ ਸਕੀਮ ਦੇ ਵਿੱਚ ਕਵਰ ਹੋਏਗੀ, ਤੁਹਾਡੇ ਤੋਂ ਕੋਈ ਵੇਟਿੰਗ ਪੀਰੀਅਡ ਲਾਗੂ ਨਹੀਂ ਹੋਏਗਾ। ਦੂਜਾ ਪੁਆਇੰਟ ਇਹ ਹੈ ਵੀ ਇਸ ਸਕੀਮ ਦੇ ਵਿੱਚ ਫੈਮਿਲੀ ਸਾਈਜ਼, ਏਜ, ਜੈਂਡਰ ਨੂੰ ਲੈ ਕੇ ਕੋਈ ਰਿਸਟ੍ਰਿਕਸ਼ਨ ਨਹੀਂ ਹੈ, ਮਤਲਬ ਕਿ ਕੋਈ ਵੀ ਇਸ ਕਾਰਡ ਨੂੰ ਅਪਲਾਈ ਕਰ ਸਕਦਾ ਹੈ। ਤੀਜਾ ਪੁਆਇੰਟ ਇਹ ਹੈ ਵੀ ਇਸ ਸਕੀਮ ਦੇ ਵਿੱਚ ਆਲਮੋਸਟ ਹਸਪੀਟਲ ਦੇ ਸਾਰੇ ਹੀ ਖਰਚੇ, ਜਿਵੇਂ ਕਿ ਦਵਾਈ ਦਾ ਖਰਚਾ, ਪ੍ਰੋਸੀਜਰ ਦਾ ਖਰਚਾ, ਰੂਮ ਚਾਰਜੇਸ, ਡਾਕਟਰ ਦਾ ਖਰਚਾ, ਇਹ ਸਾਰੇ ਖਰਚੇ ਇਸ ਸਕੀਮ ਦੇ ਵਿੱਚ ਕਵਰਡ ਹੁੰਦੇ ਆ। ਤੇ ਚੌਥੀ ਚੀਜ਼ ਇਹ ਹੈ ਧਿਆਨ ਰੱਖਣ ਵਾਲੀ ਵੀ ਇਸ ਕਾਰਡ ਦੇ ਲਈ, ਇਸ ਸਕੀਮ ਦੇ ਲਈ ਹਰ ਕੋਈ ਐਲੀਜੀਬਲ ਨਹੀਂ ਹੈ। ਵੈਸੇ ਤਾਂ ਸਰਕਾਰ ਨੇ ਇਹਦੇ ਲਈ ਕੋਈ ਫਿਕਸਡ ਇਨਕਮ ਕ੍ਰਾਈਟੇਰੀਆ ਨਹੀਂ ਦੱਸਿਆ, ਬਟ ਸਰਕਾਰ ਨੇ ਇੱਕ ਲਿਸਟ ਕੱਢੀ ਹੈ ਇਦਾਂ ਦੇ ਪਰਿਵਾਰਾਂ ਦੀ ਜਿਹੜੀ ਇਸ ਸਕੀਮ ਦੇ ਲਈ ਐਲੀਜੀਬਲ ਨਹੀਂ ਹੈ, ਤੇ ਜੇਕਰ ਤੁਸੀਂ ਇਹਨਾਂ 'ਚ ਆਉਂਦੇ ਹੋ ਤਾਂ ਤੁਸੀਂ ਫਿਰ ਇਸ ਸਕੀਮ ਲਈ ਐਲੀਜੀਬਲ ਨਹੀਂ ਹੋਗੇ। ਸਭ ਤੋਂ ਪਹਿਲੇ ਨੇ families owning motorized vehicles such as cars or tractors। ਜੇਕਰ ਤੁਹਾਡੇ ਕੋਲ ਜਾਂ ਤੁਹਾਡੇ ਕਿਸੇ ਫੈਮਿਲੀ ਮੈਂਬਰ ਕੋਲੇ ਕਾਰ ਜਾਂ ਟਰੈਕਟਰ ਹੈ, ਤਾਂ ਤੁਸੀਂ ਇਸ ਆਯੁਸ਼ਮਾਨ ਕਾਰਡ ਲਈ ਐਲੀਜੀਬਲ ਨਹੀਂ ਹੋ। ਦੂਜਾ ਹੈ Kisan credit holders with the credit limit of 50,000 or more। ਜੇਕਰ ਤੁਹਾਡੇ ਕੋਲ ਕਿਸਾਨ ਕ੍ਰੈਡਿਟ ਹੈ ਜਿਹਦੀ ਕਿ ਲਿਮਿਟ 50,000 ਜਾਂ ਉਸ ਤੋਂ ਵੱਧ ਹੈ, ਤਾਂ ਵੀ ਤੁਸੀਂ ਇਸ ਸਕੀਮ ਦੇ ਲਈ ਐਲੀਜੀਬਲ ਨਹੀਂ ਹੋ। ਤੇ ਤੀਜਾ, households with a member earning 10,000 or more per month। ਜੇ ਤੁਸੀਂ ਜਾਂ ਤੁਹਾਡੀ ਫੈਮਿਲੀ ਚੋਂ ਕੋਈ ਵੀ ਮੈਂਬਰ 10,000 ਜਾਂ ਉਸ ਤੋਂ ਵੱਧ ਪਰ ਮੰਥ ਕਮਾ ਰਿਹਾ ਹੈ, ਤਾਂ ਵੀ ਤੁਸੀਂ ਇਸ ਸਕੀਮ ਲਈ ਐਲੀਜੀਬਲ ਨਹੀਂ ਹੋ। ਚੌਥਾ ਹੈ government employees and income tax payers। ਜੇਕਰ ਤੁਸੀਂ ਇਨਕਮ ਟੈਕਸ ਭਰਦੇ ਹੋ ਜਾਂ ਗਵਰਨਮੈਂਟ EMPLOYEE ਹੋ, ਤਾਂ ਵੀ ਤੁਸੀਂ ਇਸ ਸਕੀਮ ਲਈ ਅਪਲਾਈ ਨਹੀਂ ਕਰ ਸਕਦੇ। ਉਸ ਤੋਂ ਅਗਲਾ ਹੈ families owning landlines, refrigerators and washing machines। ਮਤਲਬ ਜੇਕਰ ਤੁਹਾਡੇ ਘਰੇ ਲੈਂਡਲਾਈਨ ਲੱਗਿਆ, ਫਰਿੱਜ ਹੈ ਘਰੇ, ਵਾਸ਼ਿੰਗ ਮਸ਼ੀਨ ਹੈ, ਤਾਂ ਵੀ ਤੁਸੀਂ ਆਯੁਸ਼ਮਾਨ ਕਾਰਡ ਨਹੀਂ ਬਣਵਾ ਸਕਦੇ। ਤੇ ਲਾਸਟ ਵਾਲਾ ਹੈ households with 5 acre or more agriculture land। ਜੇਕਰ ਤੁਹਾਡੇ ਕੋਲੇ 5 ਏਕੜ ਜਾਂ ਉਸ ਤੋਂ ਵੱਧ ਐਗਰੀਕਲਚਰ ਲੈਂਡ ਹੈ, ਤਾਂ ਵੀ ਤੁਸੀਂ ਇਸ ਕਾਰਡ ਲਈ ਅਪਲਾਈ ਨਹੀਂ ਕਰ ਸਕਦੇ। ਹੁਣ I am sure ਕਿ ਤੁਹਾਡੇ ਚੋਂ ਬਹੁਤ ਸਾਰੇ ਲੋਕ ਇਹਨਾਂ ਹੀ ਕੈਟਾਗਰੀਜ਼ ਦੇ ਵਿੱਚ ਆਉਂਦੇ ਹੋਣਗੇ ਤੇ ਇਹੀ ਸੋਚਦੇ ਹੋਣਗੇ ਵੀ ਪਿੱਛੇ ਕਿਹੜੇ ਰਹਿ ਗਏ, ਸਾਰੇ ਤਾਂ ਇਹਨਾਂ ਕੈਟਾਗਰੀ 'ਚ ਗਿਣਵਾਤੇ, ਵੀ ਹੁਣ ਬਣਾਊਗਾ ਕੌਣ, ਮਤਲਬ ਸਾਨੂੰ ਤਾਂ 5 ਲੱਖ ਵਾਲੀ ਇੰਸ਼ੋਰੈਂਸ ਨਹੀਂ ਮਿਲਣੀ।
ਖੈਰ, ਜੋ ਰੂਲਸ ਨੇ ਉਹ ਤਾਂ ਰੂਲਸ ਨੇ, ਬਟ ਫਿਰ ਵੀ ਜੇਕਰ ਤੁਹਾਡੇ ਘਰੇ ਕੋਈ ਬਜ਼ੁਰਗ ਹੈ ਜਿਨ੍ਹਾਂ ਦੀ ਉਮਰ 70 ਸਾਲ ਜਾਂ ਉਸ ਤੋਂ ਵੱਧ ਹੈ, ਤਾਂ ਉਹਨਾਂ ਲਈ ਸਰਕਾਰ ਨੇ ਇੱਕ ਅਲੱਗ ਤੋਂ ਸਕੀਮ ਕੱਢੀ ਹੈ ਜਿਹਦਾ ਨਾਮ ਹੈ ਆਯੁਸ਼ਮਾਨ ਵਾਇਆ ਵੰਦਨਾ ਯੋਜਨਾ। ਹੁਣ ਕਾਫੀ ਸਾਰੇ ਲੋਕ ਨਾ ਇੱਥੇ ਕਨਫਿਊਜ਼ ਹੋ ਜਾਂਦੇ ਆ ਇਹਨਾਂ ਸਕੀਮਾਂ ਦੇ ਵਿੱਚ, ਕਿਉਂਕਿ ਇਸ ਸਕੀਮ ਦੇ ਵਿੱਚ ਵੀ ਸਰਕਾਰ 5 ਲੱਖ ਤੱਕ ਦੀ ਫ੍ਰੀ ਇੰਸ਼ੋਰੈਂਸ ਦੇ ਰਹੀ ਹੈ, ਪਰ ਸਿਰਫ ਉਹਨਾਂ ਨੂੰ ਜਿਨ੍ਹਾਂ ਦੀ ਉਮਰ 70 ਸਾਲ ਜਾਂ ਉਸ ਤੋਂ ਵੱਧ ਹੈ। ਤਾਂ ਮੈਂ ਇਹੀ ਕਹੂੰਗਾ ਕਿ ਇਹਨਾਂ ਦੋਨਾਂ ਸਕੀਮਸ ਦੇ ਵਿੱਚ ਕਨਫਿਊਜ਼ ਨਾ ਹੋਇਓ, ਇਹਨਾਂ ਦੇ ਨਾਮ ਇੱਕੋ ਜਿਹੇ ਹੈ ਬਟ ਇਹ ਸਕੀਮਸ ਦੋਨੋਂ ਅਲੱਗ-ਅਲੱਗ ਨੇ। ਤੇ ਮੇਰੀ ਤੁਹਾਡੇ ਤੱਕ ਇਹੀ ਰਿਕੁਐਸਟ ਹੈ ਵੀ ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਵੀ 70 ਸਾਲ ਜਾਂ ਉਸ ਤੋਂ ਉੱਪਰ ਦਾ ਕੋਈ ਬਜ਼ੁਰਗ ਹੈ, ਤਾਂ ਪਲੀਜ਼ ਉਹਨਾਂ ਦੇ ਬਿਹਾਫ ਤੇ ਸਕੀਮ ਦੇ ਵਿੱਚ ਅਪਲਾਈ ਜ਼ਰੂਰ ਕਰ ਦਿਓ। ਅਪਲਾਈ ਕਿਵੇਂ ਕਰਨਾ, ਉਹਦਾ ਪ੍ਰੋਸੈਸ ਤੁਹਾਨੂੰ ਜਲਦੀ ਪਤਾ ਲੱਗ ਜਾਏਗਾ, ਬਸ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਚਲੋ, ਹੁਣ ਇਹ ਤਾਂ ਸਮਝ ਆ ਗਿਆ ਵੀ ਆਯੁਸ਼ਮਾਨ ਕਾਰਡ ਕੀ ਹੈ, ਇਹ ਆਯੁਸ਼ਮਾਨ ਵਾਇਆ ਵੰਦਨਾ ਯੋਜਨਾ ਤੋਂ ਅਲੱਗ ਕਿਵੇਂ ਹੈ, ਜਾਂ ਫਿਰ ਇਹਦੇ ਕੀ ਫਾਇਦੇ ਨੇ, ਕੌਣ-ਕੌਣ ਇਹਨੂੰ ਅਪਲਾਈ ਕਰ ਸਕਦਾ ਹੈ, ਕੀ ਕੀ ਇਹਦੇ ਵਿੱਚ ਸਾਨੂੰ ਮਿਲਦਾ ਹੈ। ਤਾਂ ਹੁਣ ਆਪਾਂ ਇਹ ਦੇਖ ਲੈਂਦੇ ਹਾਂ ਵੀ ਇਹਨਾਂ ਕਾਰਡਸ ਨੂੰ ਅਪਲਾਈ ਕਿਵੇਂ ਕਰਨਾ ਹੈ। ਤਾਂ ਆਪਾਂ ਆਯੁਸ਼ਮਾਨ ਕਾਰਡ ਤੋਂ ਸ਼ੁਰੂ ਕਰਦੇ ਹਾਂ। ਜਿਵੇਂ ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਕਿਹਾ ਸੀ ਵੀ ਇਹਦਾ ਪ੍ਰੋਸੈਸ ਕਾਫੀ ਸਿੰਪਲ ਹੋ ਗਿਆ, ਘਰ ਬੈਠੇ ਬੈਠੇ ਫੋਨ ਤੋਂ ਹੀ ਅਪਲਾਈ ਕਰ ਸਕਦੇ ਹੋ। ਤਾਂ ਇਹ ਪੂਰਾ ਪ੍ਰੋਸੈਸ ਮੈਂ ਤੁਹਾਨੂੰ ਲਾਈਵ ਹੀ ਦਿਖਾ ਦਿੰਦਾ। ਇੱਥੇ ਸਭ ਤੋਂ ਪਹਿਲਾਂ ਤੁਸੀਂ ਆਪਣੇ Google Play Store ਤੇ ਜਾ ਕੇ ਆਯੁਸ਼ਮਾਨ ਐਪ ਡਾਊਨਲੋਡ ਕਰ ਲੈਣਾ, ਤੇ ਜਿਵੇਂ ਹੀ ਤੁਸੀਂ ਲੈਂਗੁਏਜ ਸਿਲੈਕਟ ਕਰੋਗੇ, ਉਹ ਲੈਂਗੁਏਜ ਸਿਲੈਕਟ ਕਰ ਸਕਦੇ ਹੋ ਜਿਹੜੀ ਵੀ ਤੁਸੀਂ ਚਾਹੁੰਦੇ ਹੋ, ਤੇ ਉਸ ਤੋਂ ਬਾਅਦ ਲੌਗਇਨ ਤੇ ਕਲਿੱਕ ਕਰ ਦੇਣਾ। ਜਿਵੇਂ ਹੀ ਤੁਸੀਂ ਲੌਗਇਨ ਤੇ ਕਲਿੱਕ ਕਰੋਗੇ, ਇੱਥੇ ਤੁਹਾਨੂੰ ਦੋ ਤਰੀਕੇ ਦਿਖਣਗੇ, ਐਜ਼ ਆਪਰੇਟਰ ਔਰ ਐਜ਼ ਅ ਬੈਨੀਫੀਸ਼ੀਅਰੀ। ਤੁਸੀਂ ਬੈਨੀਫੀਸ਼ੀਅਰੀ ਵਾਲਾ ਆਪਸ਼ਨ ਸਿਲੈਕਟ ਕਰ ਲੈਣਾ ਤੇ ਨੀਚੇ ਕੈਪਚਾ ਕੋਡ ਐਂਟਰ ਕਰ ਦੇਣਾ। ਕੈਪਚਾ ਕੋਡ ਐਂਟਰ ਕਰਨ ਤੋਂ ਬਾਅਦ ਤੁਹਾਨੂੰ ਮੋਬਾਈਲ ਨੰਬਰ ਭਰਨਾ ਪਏਗਾ, ਤੇ ਉਹ ਭਰਦੇ ਹੀ ਤੁਹਾਡੇ ਕੋਲ ਇੱਕ OTP ਆਏਗਾ, ਉਹ ਭਰ ਕੇ ਤੁਹਾਨੂੰ ਫਿਰ ਤੋਂ ਇੱਕ ਕੈਪਚਾ ਕੋਡ ਭਰਨਾ ਪੈਣਾ, ਤੇ ਉਸ ਤੋਂ ਬਾਅਦ ਤੁਸੀਂ ਲੌਗਇਨ ਤੇ ਕਲਿੱਕ ਕਰ ਦੇਣਾ। ਹੁਣ ਇੱਥੇ ਤੁਸੀਂ ਸਭ ਤੋਂ ਪਹਿਲਾਂ ਇਹ ਸਕੀਮ ਹੈ ਜਿਹੜੀ PMJAY select ਕਰਨੀ ਹੈ, ਫਿਰ ਆਪਣਾ ਸਟੇਟ ਸਿਲੈਕਟ ਕਰ ਲੈਣਾ। ਫਿਰ ਸਬ ਸਕੀਮ ਦਾ ਮਤਲਬ ਹੈ ਵੀ ਇੱਥੇ ਤੁਸੀਂ ਕਾਫੀ ਸਾਰੇ ਲੋਕ ਨਾ ਆਪਣੇ ਅਕੋਰਡਿੰਗ ਆਯੁਸ਼ਮਾਨ ਕਾਰਡ ਬਣਵਾ ਸਕਦੇ ਆ। ਆਸ਼ਾ ਦਾ ਮਤਲਬ ਹੈ ਆਸ਼ਾ ਵਰਕਰਸ, AWW AWH ਦਾ ਮਤਲਬ ਹੈ ਆਂਗਣਵਾੜੀ ਆਸ਼ਾ ਵਰਕਰਸ, PM Janman ਦਾ ਮਤਲਬ ਹੈ ਜੋ ਲੋਕ PM Jan Dhan ਯੋਜਨਾ ਦੇ ਅੰਡਰ ਆਉਂਦੇ ਆ। ਤਾਂ ਜੇਕਰ ਤੁਸੀਂ ਇਹਨਾਂ ਚੋਂ ਕਿਸੇ ਵੀ ਕੈਟਾਗਰੀ ਚਾਹੁੰਦੇ ਹੋ ਤਾਂ ਤੁਸੀਂ ਉਹ ਆਪਸ਼ਨ ਸਿਲੈਕਟ ਕਰ ਸਕਦੇ ਹੋ। ਕੁਝ ਨਹੀਂ ਸਮਝ ਆ ਰਿਹਾ ਤਾਂ PMJAY select ਕਰ ਲੈਣਾ। ਅਗਲੇ ਡ੍ਰੌਪ ਡਾਊਨ ਦੇ ਵਿੱਚ ਸਰਚ ਬਾਈ ਤੇ ਤੁਹਾਨੂੰ ਚਾਰ ਆਪਸ਼ਨਸ ਮਿਲ ਜਾਣਗੇ। ਇਹਦੇ ਵਿੱਚ ਸਭ ਤੋਂ ਈਜ਼ੀ ਆਧਾਰ ਨੰਬਰ ਵਾਲਾ ਹੀ ਹੋਏਗਾ, ਉਹ ਤੁਸੀਂ ਸਿਲੈਕਟ ਕਰ ਸਕਦੇ ਹੋ। ਆਧਾਰ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਆਪਣਾ ਡਿਸਟ੍ਰਿਕਟ ਸਿਲੈਕਟ ਕਰ ਲੈਣਾ ਹੈ ਤੇ ਆਪਣਾ ਆਧਾਰ ਨੰਬਰ ਐਂਟਰ ਕਰ ਦੇਣਾ ਹੈ। ਕੈਪਚਾ ਕੋਡ ਐਂਟਰ ਕਰਨ ਤੋਂ ਬਾਅਦ ਤੁਸੀਂ ਸਰਚ ਤੇ ਕਲਿੱਕ ਕਰ ਦੇਣਾ ਹੈ। ਜੇਕਰ ਤੁਹਾਡਾ ਨਾਮ ਲਿਸਟ ਦੇ ਵਿੱਚ ਹੋਏਗਾ ਤਾਂ ਕੁਝ ਇਦਾਂ ਦਾ ਪੇਜ ਓਪਨ ਹੋਏਗਾ। ਇੱਥੇ ਤੁਹਾਡੀ ਤੇ ਤੁਹਾਡੀ ਫੈਮਿਲੀ ਦੇ ਸਾਰੇ ਮੈਂਬਰਸ ਦੀ ਡਿਟੇਲ ਦਿਖ ਜਾਏਗੀ। ਹੁਣ ਇੱਥੇ ਤੁਸੀਂ ਦੇਖ ਪਾ ਰਹੇ ਹੋ, ਜਿਨ੍ਹਾਂ ਦਾ ਕਾਰਡ ਬਣਿਆ ਹੋਇਆ ਉਹਨਾਂ ਦੇ ਨਾਮ ਤੇ ਅੱਗੇ ਲਿਖਿਆ ਹੋਇਆ ਸਿੱਧਾ ਡਾਊਨਲੋਡ ਕਾਰਡ, ਇਹ ਵਾਲਾ ਆਪਸ਼ਨ ਦਿਖ ਜਾਂਦਾ ਹੈ, ਤੇ ਜਿਨ੍ਹਾਂ ਦਾ ਕਾਰਡ ਨਹੀਂ ਬਣਿਆ ਉਹਨਾਂ ਦੇ ਨਾਮ ਦੇ ਉੱਪਰ do eKYC the option ਦਿਖੇਗਾ। ਜਿਵੇਂ ਹੀ ਤੁਸੀਂ do eKYC ਤੇ ਕਲਿੱਕ ਕਰੋਗੇ, ਤੁਹਾਨੂੰ ਚਾਰ ਆਪਸ਼ਨ ਦਿਖਾਏਗਾ, ਆਧਾਰ OTP, fingerprint ਵਗੈਰਾ ਵਗੈਰਾ। ਤੁਸੀਂ ਆਧਾਰ OTP ਵਾਲਾ ਆਪਸ਼ਨ ਸਿਲੈਕਟ ਕਰ ਲੈਣਾ, ਕਿਉਂਕਿ ਬਾਕੀ ਦੇ ਜਿਹੜੇ ਤਿੰਨ ਆਪਸ਼ਨ ਨੇ ਨਾ, ਉਹਨਾਂ ਲਈ ਤੁਹਾਨੂੰ ਬਾਇਓਮੈਟ੍ਰਿਕ ਮਸ਼ੀਨ ਦੀ ਜ਼ਰੂਰਤ ਪਏਗੀ, ਜਿਹਦੇ ਲਈ ਤੁਹਾਨੂੰ ਤੁਹਾਡੇ ਸੈਂਟਰ ਜਾਣਾ ਪੈਣਾ ਹੈ। ਹੁਣ ਆਧਾਰ OTP ਵਾਲੇ ਸਿਲੈਕਟ ਕਰਨ ਤੋਂ ਬਾਅਦ ਤੁਹਾਨੂੰ ਆਪਣਾ ਆਧਾਰ ਨੰਬਰ ਦਿਖਾਏਗਾ ਤੇ ਮੋਬਾਈਲ ਨੰਬਰ ਤੇ ਇੱਕ OTP ਆਏਗਾ। OTP ਭਰਦੇ ਹੀ ਤੁਹਾਡੀ ਸਾਰੀ ਡਿਟੇਲ ਜਿਵੇਂ ਕਿ ਨਾਮ, ਫੋਟੋ ਵਗੈਰਾ ਆਪਣੇ ਆਪ ਹੀ ਤੁਹਾਡੇ ਅੱਗੇ ਆ ਜਾਏਗੀ। ਇੱਥੇ ਤੁਹਾਨੂੰ ਆਪਣੀ ਇੱਕ ਰੀਸੈਂਟ ਫੋਟੋ ਫਿਰ ਤੋਂ ਲੈਣੀ ਪਏਗੀ, ਉਹ ਤੁਸੀਂ ਆਪਣੇ ਮੋਬਾਈਲ ਫੋਨ ਦੇ ਸੈਲਫੀ ਕੈਮਰਾ ਤੋਂ ਵੀ ਲੈ ਸਕਦੇ ਹੋ। ਜਿਵੇਂ ਹੀ ਤੁਸੀਂ ਫੋਟੋ ਅਪਲੋਡ ਕਰੋਗੇ, ਪੇਜ ਦੇ ਵਿੱਚ ਨੀਚੇ ਤੁਹਾਡੇ ਕੋਲੇ ਕੁਝ ਇਨਫੋਰਮੇਸ਼ਨ ਮੰਗੀ ਜਾਏਗੀ, mobile phone number, relation, state, district, ਇਹ ਸਾਰਾ ਕੁਝ ਤੁਸੀਂ ਭਰ ਦੇਣਾ ਹੈ ਤੇ ਤੁਹਾਡੀ eKYC complete ਹੋ ਜਾਏਗੀ।
ਕਾਰਡ ਡਾਊਨਲੋਡ ਕਰਨ ਦੇ ਲਈ ਤੁਸੀਂ ਸਿੰਪਲੀ ਐਪ ਦੇ ਡੈਸ਼ਬੋਰਡ ਦੇ ਵਿੱਚ ਆ ਕੇ ਤੁਹਾਨੂੰ ਉਹੀ ਆਪਸ਼ਨ ਦਿਖੇਗੀ, ਤੁਸੀਂ ਬਸ ਡਾਊਨਲੋਡ ਤੇ ਕਲਿੱਕ ਕਰਨਾ ਹੈ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਫਿਰ ਤੋਂ ਇੱਕ ਵਾਰੀ ਆਧਾਰ ਅਥੈਂਟੀਕੇਸ਼ਨ ਕਰਨੀ ਪਏਗੀ ਤੇ ਉਸ ਤੋਂ ਬਾਅਦ ਤੁਸੀਂ ਡਾਊਨਲੋਡ ਪ੍ਰਿੰਟ ਕਰਨ ਦਾ ਆਪਸ਼ਨ ਤੁਹਾਨੂੰ ਤੁਹਾਡੇ ਸਾਹਮਣੇ ਆ ਜਾਏਗਾ। ਇਹ ਜਿਹੜਾ ਕਾਰਡ ਹੈ, ਇਹਦੇ ਤੇ PMJAY ID ਹੁੰਦੀ ਹੈ। ਹਸਪੀਟਲ ਵਾਲੇ ਬਸ ਇਹ ID note ਕਰਦੇ ਆ ਪ੍ਰੋਸੈਸਿੰਗ ਦੇ ਲਈ। ਸੋ ਜਿਵੇਂ ਕਿ ਤੁਸੀਂ ਦੇਖਿਆ ਵੀ ਇਹ ਵਾਲਾ ਪ੍ਰੋਸੈਸ ਤਾਂ ਕਾਫੀ ਸਿੰਪਲ ਸੀ ਆਯੁਸ਼ਮਾਨ ਕਾਰਡ ਦਾ। ਹੁਣ ਆਪਾਂ ਉਹ ਦੇਖ ਲੈਂਦੇ ਹਾਂ ਵੀ ਜਿਹੜੇ ਬਜ਼ੁਰਗ 70 ਸਾਲ ਜਾਂ ਉਸ ਤੋਂ ਉੱਪਰ ਨੇ, ਉਹਨਾਂ ਦਾ ਆਯੁਸ਼ਮਾਨ ਵਾਇਆ ਵੰਦਨਾ ਕਾਰਡ ਕਿਵੇਂ ਡਾਊਨਲੋਡ ਕਰਨਾ ਹੈ। ਤਾਂ ਇਹ ਵੀ ਤੁਸੀਂ ਆਯੁਸ਼ਮਾਨ ਐਪ ਤੋਂ ਹੀ ਡਾਊਨਲੋਡ ਕਰ ਸਕਦੇ ਹੋ। ਇਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਆਪਣਾ ਮੋਬਾਈਲ ਨੰਬਰ ਭਰ ਕੇ ਲੌਗਇਨ ਕਰ ਲੈਣਾ ਹੈ ਤੇ ਫਿਰ ਐਪ ਦੇ ਵਿੱਚ ਬਿਲਕੁਲ ਨੀਚੇ ਜਾਣਾ ਹੈ। ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇਗਾ, "Click here for enrollment of 70 years or more." ਇਹਦੇ ਤੇ ਕਲਿੱਕ ਕਰ ਦੇਣਾ। ਇੱਥੇ ਜਿਹੜਾ ਬੈਨੀਫੀਸ਼ੀਅਰੀ ਹੈ, ਉਹਦਾ ਮਤਲਬ ਹੈ ਵੀ ਜਿਹਨੇ ਕਾਰਡ ਬਣਾਉਣਾ ਹੈ, ਉਹਦਾ ਆਧਾਰ ਨੰਬਰ ਤੇ ਫੈਮਿਲੀ ਆਈਡੀ ਐਂਟਰ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਆਪਣੀ ਸਟੇਟ ਸਿਲੈਕਟ ਕਰ ਲੈਣੀ ਹੈ ਤੇ ਬਸ ਕੈਪਚਾ ਕੋਡ ਐਂਟਰ ਕਰਨ ਤੋਂ ਬਾਅਦ ਸਰਚ ਤੇ ਕਲਿੱਕ ਕਰ ਦੇਣਾ ਹੈ। ਹੁਣ ਇੱਥੇ ਦੇਖੋ ਵੀ ਜਿਨ੍ਹਾਂ ਦੀ ਅਸੀਂ ਡਿਟੇਲ ਐਂਟਰ ਕਰੀ, ਉਹਨਾਂ ਦਾ ਨਾਮ ਲਿਸਟ ਦੇ ਵਿੱਚ ਨਹੀਂ ਹੈ, ਤਾਂ ਉਹਨਾਂ ਦਾ ਫਰੈਸ਼ ਅਪਲਾਈ ਕਰਨਾ ਪਏਗਾ। ਉਹਦੇ ਲਈ ਨੀਚੇ ਜੋ ਆਪਸ਼ਨ ਦਿਖ ਰਿਹਾ ਹੈ, "Click here for enrollment of 70 years or more", ਇਹਦੇ ਤੇ ਕਲਿੱਕ ਕਰਨਾ ਪਏਗਾ। ਜਿਹੜਾ ਪਹਿਲੇ ਵਾਲਾ ਸਟੈਪ ਸੀ, ਉਹ ਬਸ ਚੈੱਕ ਕਰਨ ਦੇ ਲਈ ਸੀ ਵੀ ਨਾਮ ਆਲਰੇਡੀ ਲਿਸਟ ਦੇ ਵਿੱਚ ਹੈ ਜਾਂ ਨਹੀਂ। ਹੁਣ ਇੱਥੇ ਨਾਮ ਨਹੀਂ ਹੈ ਤਾਂ ਆਪਾਂ ਫਰੈਸ਼ ਅਪਲਾਈ ਕਰਾਂਗੇ। ਇੱਥੇ ਸਭ ਤੋਂ ਪਹਿਲਾਂ ਤੁਹਾਨੂੰ eKYC ਕਰਨੀ ਪਏਗੀ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਤੁਹਾਨੂੰ ਆਧਾਰ OTP ਤੇ ਕਲਿੱਕ ਕਰਨਾ ਹੈ। ਬਸ ਉਸ ਤੋਂ ਬਾਅਦ ਤੁਹਾਡੇ ਕੋਲੇ ਦੋ OTP ਆਉਣਗੇ। ਇੱਕ ਤਾਂ ਉਹ OTP ਜਿਹੜਾ ਤੁਹਾਡਾ ਮੋਬਾਈਲ ਨੰਬਰ ਆਧਾਰ ਦੇ ਨਾਲ ਲਿੰਕ ਹੈ ਤੇ ਦੂਜਾ OTP ਜਿਹੜੇ ਨਾਲ ਤੁਸੀਂ ਇਸ ਐਪ ਦੇ ਵਿੱਚ ਲੌਗਇਨ ਕਰਿਆ। ਤੁਹਾਨੂੰ ਦੋਨੋਂ ਹੀ OTP enter ਕਰਨੇ ਪੈਣੇ ਆ। ਹੁਣ ਜਿਵੇਂ ਹੀ ਤੁਸੀਂ ਦੋਨੋਂ OTP enter ਕਰ ਦੋਗੇ, ਤੁਹਾਡੇ ਤੋਂ ਪੁੱਛਿਆ ਜਾਏਗਾ ਕਿ ਇਹਨਾਂ ਚੋਂ ਕਿਸੇ ਵੀ ਸਕੀਮ ਦੇ ਵਿੱਚ ਤੁਸੀਂ ਕਵਰਡ ਹੋ। ਜੇਕਰ ਤੁਹਾਡੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਇਹਨਾਂ ਚੋਂ ਕਿਸੇ ਵੀ ਸਕੀਮ ਦੇ ਵਿੱਚ ਕਵਰਡ ਨਹੀਂ ਆ, ਤਾਂ ਨਨ ਆਫ ਅਬਵ ਕਰ ਦੇਣਾ ਤੇ ਉਸ ਤੋਂ ਬਾਅਦ ਤੁਸੀਂ ਅੱਗੇ ਵਧ ਸਕਦੇ ਹੋ। ਹੁਣ ਤੁਹਾਡਾ eKYC ਪੂਰਾ ਹੋ ਜਾਏਗਾ, ਬਸ ਤੁਹਾਨੂੰ ਬੈਨੀਫੀਸ਼ੀਅਰੀ ਦਾ ਇੱਕ ਲਾਈਵ ਫੋਟੋ ਆਪਣੇ ਫੋਨ ਦੇ ਵਿੱਚ ਅਪਲੋਡ ਕਰਨਾ ਪਏਗਾ। ਜਿਵੇਂ ਹੀ ਤੁਸੀਂ ਫੋਟੋ ਅਪਲੋਡ ਕਰ ਦੋਗੇ, ਪੇਜ ਦੇ ਵਿੱਚ ਨੀਚੇ ਤੁਹਾਡੇ ਤੋਂ ਇਹ ਕੁਝ ਇਨਫੋਰਮੇਸ਼ਨ ਮੰਗੀ ਜਾਏਗੀ, mobile number, relation, state, district, ਉਹ ਸਾਰਾ ਕੁਝ ਤੁਸੀਂ ਭਰ ਦੇਣਾ। ਲਾਸਟ ਦੇ ਵਿੱਚ ਤੁਹਾਡੇ ਤੋਂ ਇੱਕ ਆਪਸ਼ਨ ਪੁੱਛਿਆ ਜਾਏਗਾ ਕਿ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਹੋਰ ਵੀ 70 ਸਾਲ ਜਾਂ ਉਸ ਤੋਂ ਜ਼ਿਆਦਾ ਦਾ ਮੈਂਬਰ ਹੈ। ਜੇਕਰ ਹੈ ਤਾਂ ਉਹਨਾਂ ਦੀ ਡਿਟੇਲਸ ਵੀ ਤੁਸੀਂ ਇੱਥੇ ਹੀ ਭਰ ਸਕਦੇ ਹੋ। ਇਹ ਸਾਰਾ ਕੁਝ ਕਰਕੇ ਤੁਸੀਂ ਬਸ ਸਬਮਿਟ ਤੇ ਕਲਿੱਕ ਕਰ ਦੇਣਾ ਹੈ ਤੇ ਉਸ ਤੋਂ ਬਾਅਦ ਓਕੇ ਤੇ ਕਲਿੱਕ ਕਰ ਦੇਣਾ ਹੈ ਤੇ ਇੱਕ ਵਾਰ ਫਿਰ ਤੋਂ ਤੁਸੀਂ ਕੈਪਚਾ ਕੋਡ ਐਂਟਰ ਕਰ ਦੇਣਾ ਹੈ। ਜਿਵੇਂ ਤੁਸੀਂ ਪ੍ਰੋਸੀਡ ਤੇ ਕਲਿੱਕ ਕਰੋਗੇ, ਤੁਹਾਡਾ ਆਯੁਸ਼ਮਾਨ ਕਾਰਡ ਦਿਖ ਜਾਏਗਾ ਤੇ ਕਾਰਡ ਤੁਸੀਂ ਡਾਊਨਲੋਡ, ਪ੍ਰਿੰਟ ਜਾਂ ਕੁਝ ਵੀ ਕਰਵਾ ਸਕਦੇ ਹੋ। ਸੋ ਇਹ ਸੀ ਇੱਕ ਮੋਟਾ-ਮੋਟਾ ਜਿਹਾ ਪ੍ਰੋਸੈਸ ਇਹਨਾਂ ਦੋਨਾਂ ਕਾਰਡਸ ਨੂੰ ਅਪਲਾਈ ਕਰਨ ਦਾ। ਬੇਸਿਕਲੀ ਦੇਖੋਗੇ ਤਾਂ ਦੋਨਾਂ ਦਾ ਪ੍ਰੋਸੈਸ ਆਲਮੋਸਟ ਸੇਮ ਜਿਹਾ ਹੀ ਹੈ। ਬਸ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਵੀ ਜੇਕਰ ਤੁਹਾਡੀ ਜਾਂ ਤੁਹਾਡੀ ਫੈਮਿਲੀ ਦੀ ਐਲੀਜੀਬਿਲਟੀ ਬਣਦੀ ਹੈ, ਤਾਂ ਪਲੀਜ਼ ਇਸ ਕਾਰਡ ਨੂੰ ਅਪਲਾਈ ਕਰ ਦਿਓ, ਉਹ ਵੀ ਜਲਦੀ ਤੋਂ ਜਲਦੀ, ਕਿਉਂਕਿ ਇਦਾਂ ਦੀਆਂ ਜਿਹੜੀਆਂ ਇੰਸ਼ੋਰੈਂਸਸ ਹੁੰਦੀਆਂ ਨੇ ਨਾ, ਇਹ ਟਾਈਮ ਤੇ ਬਹੁਤ ਕੰਮ ਆਉਂਦੀਆਂ ਨੇ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.